ਬੇਸ਼ੱਕ ਅੰਦਰ ਵਿਧਾਨ ਸਭਾ ਦੇ ਅੰਦਰ 11 ਮਿੰਟ ਚੱਲੀ ਹੋਵੇ ਕਾਰਵਾਈ, ਪਰ ਬਾਹਰ ਘੰਟਿਆਂ ਬੱਧੀ ਚੱਲੀ। ਵਿਧਾਨ ਸਭਾ ਦੇ ਬਾਹਰ ਮੀਡੀਆ ਇਜਲਾਸ ਖੂਬ ਹੋਇਆ ਤੇ ਉੱਥੇ ਫਿਰ ਇੱਕ ਦੂਜੇ ਨਾਲ ਮਿਹਣੋ-ਮਿਹਣੀ ਖੂਬ ਹੋਈ। ਹਰੇਕ ਧਿਰ ਨੇ, ਸੱਤਾਧਾਰੀ ਧਿਰ ਨੇ, ਵਿਰੋਧੀ ਧਿਰ ਨੇ, ਬਾਕੀ ਦਲਾਂ ਦੇ ਨੁਮਾਇੰਦਿਆਂ ਨੇ ਆਪਣੇ ਆਪ ਨੂੰ ਦੁੱਧ ਧੋਤੇ, ਸੱਚੇ, ਪੰਜਾਬ ਹਿਤੈਸ਼ੀ ਦੱਬ ਕੇ ਸਾਬਤ ਕੀਤਾ ਤੇ ਦੂਜਿਆਂ ਨੂੰ ਦੇਸ਼ ਧਰੋਹੀ, ਪੰਜਾਬ ਧਰੋਹੀ, ਹੈ ਨਾ, ਲੋਕ ਧਰੋਹੀ, ਇਹ ਸਾਰਾ ਕੁਝ ਸਾਬਤ ਕੀਤਾ। ਲਾਰੈਂਸ ਬਿਸ਼ਨੋਈ ਗੁਜਰਾਤ ਦੀ ਜੇਲ੍ਹ 'ਚ ਹੈ ਤੇ ਗੁਜਰਾਤ ਦੀ ਜੇਲ੍ਹ 'ਚੋਂ ਬੈਠ ਕੇ ਉਹ ਪੰਜਾਬ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ, ਫਿਰ ਜ਼ਿੰਮੇਵਾਰ ਕੌਣ ਹੈ? ਵੈਸੇ ਇੱਥੇ ਖਰੜ ਦੇ ਥਾਣਿਆਂ 'ਚੋਂ ਇੰਟਰਵਿਊਆਂ ਵੀ ਹੁੰਦੀਆਂ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਨਾ ਕੋਈ ਧਮਕੀ, ਨਾ ਕੁਛ, ਆਏ ਤੇ ਗੋਲੀਆਂ ਮਾਰ ਕੇ ਬੰਦਾ ਮਾਰ ਗਿਆ। ਜੇ ਰਾਜਨੀਤਿਕ ਰੋਟੀਆਂ ਸੇਕਣ ਲਈ ਕਤਲ ਹੈ, ਫਿਰ ਇਹਦੇ ਪਿੱਛੇ ਕੌਣ ਹੈ? ਚਾਰ ਚਾਰ ਮੁੱਖ ਮੰਤਰੀ ਬਦਲ ਗਏ, ਪਰ ਪੰਜਾਬ ਨੂੰ ਬੇਅਦਬੀਆਂ ਦੇ ਮਾਮਲੇ 'ਚ ਇਨਸਾਫ ਨਹੀਂ ਮਿਲਿਆ। ਜੇ ਪਹਿਲੇ ਕਾਨੂੰਨਾਂ ਦੇ ਤਹਿਤ ਅੱਜ ਤੱਕ ਸਜ਼ਾ ਨਹੀਂ ਮਿਲੀ, ਤੇ ਕੌਣ ਗਰੰਟੀ ਲਊਗਾ ਕਿ ਉਮਰ ਕੈਦ ਜਾਂ ਫਾਂਸੀ ਸਜ਼ਾ ਦਾ ਪ੍ਰੋਵੀਜ਼ਨ ਕਰਨ ਦੇ ਨਾਲ ਮਤਲਬ ਕਿ ਘਟਨਾਵਾਂ ਵੀ ਘਟ ਜਾਣਗੀਆਂ ਤੇ ਸਜ਼ਾਵਾਂ ਮਿਲਣਗੀਆਂ? ਕੋਈ ਕਮਲਾ ਬੰਦਾ ਆਪਣੇ ਘਰਦਿਆਂ ਦੇ ਸਿਰ ਕਿਉਂ ਨਹੀਂ ਪਾੜਦਾ? ਕਮਲਾ ਬੰਦਾ ਆਪਣੇ ਘਰੇ ਕਾਪੀਆਂ ਕਿਤਾਬਾਂ ਕਿਉਂ ਨਹੀਂ ਫੜਦਾ? ਗੁਰੂ ਘਰ ਆ ਕੇ, ਧਾਰਮਿਕ ਸਥਾਨ 'ਚ ਆ ਕੇ ਕਿਉਂ ਸਾਡੇ ਅਕੀਦੇ ਨੂੰ ਢਹਿ ਢੇਰੀ ਕਰਦਾ? ਕਿਉਂ ਪੱਤਰੇ ਫਾੜੇ ਜਾਂਦੇ ਨੇ? ਕਿਉਂ ਗੁਰੂ ਗ੍ਰੰਥ ਸਾਹਿਬ ਜੀ ਦੇ? Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਚਰਚਾ ਦੋ ਰੋਜ਼ਾ ਵਿਧਾਨ ਸਭਾ ਇਜਲਾਸ ਦੀ। ਦੋ ਰੋਜ਼ਾ ਵਿਧਾਨ ਸਭਾ ਇਜਲਾਸ ਦਾ ਅੱਜ ਪਹਿਲਾ ਦਿਨ। ਪਹਿਲੇ ਦਿਨ 11 ਮਿੰਟ ਚ ਕਾਰਵਾਈ ਮੁਕੰਮਲ। ਕਮਾਲ ਆ ਗਈ। ਠੀਕ ਹੈ ਜੀ, ਕਹਿੰਦੇ ਕਿ ਵਿਧੀ ਵਿਧਾਨ ਹੈ ਕਿ ਤੁਸੀਂ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦੇ ਕੇ ਇੱਕ ਵਾਰ ਸੈਸ਼ਨ ਚੱਕਣਾ ਹੁੰਦਾ ਹੈ। ਅੱਗੇ ਵੀ ਹੁੰਦਾ ਆ, ਪਰ ਵਿੱਚ ਨੂੰ ਇਹ ਪਿਰਤ ਵੀ ਪੈਣ ਲੱਗ ਪਈ ਸੀ ਕਿ ਸੈਸ਼ਨ ਚੱਕਣ ਤੋਂ ਬਾਅਦ ਘੰਟੇ ਬਾਅਦ ਦੁਬਾਰਾ ਬੈਠ ਜਾਓ, ਪ੍ਰਸ਼ਾਦਾ ਪਾਣੀ ਛਕ ਚੁੱਕ ਕੇ ਫੇਰ ਆ ਜਾਓ ਤੇ ਕਾਰਵਾਈ ਚਲਾਓ, ਘੱਟੋ ਘੱਟ ਦਿਨ ਕੰਮ ਆ ਜਾਵੇ। ਪਰ ਅੱਜ ਦੋ ਰੋਜ਼ਾ ਵਿਸ਼ੇਸ਼ ਇਜਲਾਸ ਦੇ ਪਹਿਲੇ ਦਿਨ 11 ਮਿੰਟ 'ਚ ਕਾਰਵਾਈ ਨਿਬੜ ਗਈ ਜੀ ਤੇ ਹੁਣ ਲੈ ਦੇ ਕੇ ਕੱਲ੍ਹ ਦਾ ਦਿਨ ਹੈ। ਬੇਸ਼ੱਕ ਅੰਦਰ ਵਿਧਾਨ ਸਭਾ ਦੇ ਅੰਦਰ 11 ਮਿੰਟ ਚੱਲੀ ਹੋਵੇ ਕਾਰਵਾਈ, ਪਰ ਬਾਹਰ ਘੰਟਿਆਂ ਬੱਧੀ ਚੱਲੀ। ਵਿਧਾਨ ਸਭਾ ਦੇ ਬਾਹਰ ਮੀਡੀਆ ਇਜਲਾਸ ਖੂਬ ਹੋਇਆ ਤੇ ਉੱਥੇ ਫਿਰ ਇੱਕ ਦੂਜੇ ਨਾਲ ਮਿਹਣੋ-ਮਿਹਣੀ ਖੂਬ ਹੋਏ। ਹਰੇਕ ਧਿਰ ਨੇ, ਸੱਤਾਧਾਰੀ ਧਿਰ ਨੇ, ਵਿਰੋਧੀ ਧਿਰ ਨੇ, ਬਾਕੀ ਦਲਾਂ ਦੇ ਨੁਮਾਇੰਦਿਆਂ ਨੇ ਆਪਣੇ ਆਪ ਨੂੰ ਦੁੱਧ ਧੋਤੇ, ਸੱਚੇ, ਪੰਜਾਬ ਹਿਤੈਸ਼ੀ ਦੱਬ ਕੇ ਸਾਬਤ ਕੀਤਾ ਤੇ ਦੂਜਿਆਂ ਨੂੰ ਦੇਸ਼ ਧਰੋਹੀ, ਪੰਜਾਬ ਧਰੋਹੀ, ਹੈ ਨਾ, ਲੋਕ ਧਰੋਹੀ, ਇਹ ਸਾਰਾ ਕੁਝ ਸਾਬਤ ਕੀਤਾ।
ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਹੋਰਾਂ ਵੱਲੋਂ ਜਿੱਦਾਂ ਹੀ ਸੈਸ਼ਨ ਦੀ ਕਾਰਵਾਈ ਸ਼ੁਰੂ ਕੀਤੀ ਗਈ, ਪਹਿਲਾਂ ਤਾਂ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਜਿਨ੍ਹਾਂ ਦੇ ਵਿੱਚ ਤਰਨਤਾਰਨ ਤੋਂ ਐਮਐਲਏ ਰਹੇ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਰਾਂ ਨੂੰ, ਉਹਨਾਂ ਦਾ ਵਿਛੜਨਾ, ਕੇਂਦਰੀ ਮੰਤਰੀ ਰਹੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ, ਫਿਰ ਇਸੇ ਤਰ੍ਹਾਂ ਉੱਘੇ ਲੇਖਕ ਡਾਕਟਰ ਰਤਨ ਸਿੰਘ ਜੱਗੀ ਹੋਰਾਂ ਨੂੰ, ਸ਼ਹੀਦ ਨਾਇਕ ਸੁਰਿੰਦਰ ਸਿੰਘ ਤੇ ਬਲਜੀਤ ਸਿੰਘ ਹੋਰਾਂ ਨੂੰ, ਤੇ ਇਸੇ ਤਰ੍ਹਾਂ ਅਬੋਹਰ ਦੇ ਵਿੱਚ ਜਿਹੜੀ ਘਟਨਾਕ੍ਰਮ ਵਾਪਰਿਆ, ਸੰਜੇ ਵਰਮਾ ਹੋਰੀ ਜਿਹੜੇ ਕੱਪੜਾ ਵਪਾਰੀ ਸੀਗੇ ਉਹਨਾਂ ਨੂੰ, ਤੇ ਅਹਿਮਦਾਬਾਦ ਜਿਹੜਾ ਜਹਾਜ਼ ਹਾਦਸੇ ਦੇ ਵਿੱਚ ਜਿਹੜੇ ਮਾਰੇ ਗਏ ਲੋਕ, ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਹ ਤੋਂ ਬਾਅਦ ਕਾਰਵਾਈ ਚੱਕਤੀ। ਪਰ ਜੇਕਰ ਮੈਂ ਇਸ ਹਵਾਲੇ ਨਾਲ ਸਮਝਾਂ ਕਿ ਹੁਣ ਕੱਲ੍ਹ ਨੂੰ 11 ਜੁਲਾਈ ਹੈ ਤੇ ਸਵੇਰੇ 10 ਵਜੇ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਦੁਬਾਰਾ ਸ਼ੁਰੂ ਹੋਣੀ ਹੈ, ਸਭ ਦੀਆਂ ਨਜ਼ਰਾਂ ਕੱਲ੍ਹ ਤੇ ਨੇ, ਕਿਉਂਕਿ ਕੱਲ੍ਹ ਨੂੰ ਜੋ ਕੁਝ ਹੋਣਾ ਹੈ ਉਹ ਬਹੁਤ ਅਹਿਮ ਹੈ। ਪੰਜ ਮੁੱਦੇ ਘੱਟੋ ਘੱਟ ਕੱਲ੍ਹ ਦੀ ਪੰਜਾਬ ਦੀ ਵਿਧਾਨ ਸਭਾ ਦਾ ਮੁੱਖ ਕੇਂਦਰ ਰਹਿਣੇ ਨੇ, ਜਿਹੜੇ ਅੱਜ ਵੀ ਬਾਹਰ ਹੋਏ। ਚਲੋ ਆਪਾਂ ਪਹਿਲਾਂ ਬਾਹਰ ਵਾਲੇ ਦ੍ਰਿਸ਼ ਤੇ ਆਉਂਦੇ ਹਾਂ। ਵਿਧਾਨ ਸਭਾ ਦੇ ਬਾਹਰ ਮੀਡੀਆ ਦੇ ਮਾਈਕ ਦੇਖ ਕੇ, ਚੈਨਲ ਦਾ ਨਾਂ ਦੇਖ ਕੇ ਇਹ ਵੀ ਪਤਾ ਹੁੰਦਾ ਹੈ ਕਿ ਕਿਹਨੇ ਸਾਡੀ ਗੱਲ ਵੱਧ ਚਲਾਉਣੀ ਹੈ, ਕਿਹਨੇ ਘੱਟ ਚਲਾਉਣੀ, ਕਿਹਨੇ ਸਾਨੂੰ ਘੱਟ ਦਿਖਾਉਣਾ, ਕਿਹਨੇ ਵੱਧ ਦਿਖਾਉਣਾ। ਆਪਣੀ ਆਪਣੀ ਪਸੰਦਾ ਹੈ ਕਰਕੇ ਉੱਦਾਂ ਉੱਦਾਂ ਬੋਲੇ ਗਏ। ਸਰਕਾਰੀ ਧਿਰ ਕਹਿੰਦੇ ਜੀ ਜਿਹੜਾ ਦੇਖੋ ਅਮਨ ਕਾਨੂੰਨ ਅਮਨ ਕਾਨੂੰਨ ਕਰੀ ਜਾਂਦਾ ਹੈ, ਸਾਡੇ ਵੱਲੋਂ ਤਾਂ ਕੰਟਰੋਲ ਹੈ, ਜੇ ਅਮਨ ਕਾਨੂੰਨ ਸਥਿਤੀ ਕੋਈ ਭੰਗ ਕਰ ਰਿਹਾ ਜੀ ਤਾਂ ਇਹਦੇ ਪਿੱਛੇ bjp ਹੈ। ਇੱਕ ਵਾਰ ਤਾਂ ਆਲੇ ਦੁਆਲੇ ਵਾਲਿਆਂ ਦੇ ਵੀ ਕੰਨ ਖੜ੍ਹੇ ਹੋਏ ਜਦੋਂ ਇਹ ਗੱਲ ਹੋਈ। ਖੁਦ ਵਿੱਤ ਮੰਤਰੀ ਹਰਪਾਲ ਚੀਮਾ ਨੇ ਵੀ, ਅਮਨ ਅਰੋੜਾ ਨੇ ਵੀ ਇਸ ਗੱਲ ਵੱਲ ਇਸ਼ਾਰਾ ਕੀਤਾ। ਹਰਪਾਲ ਚੀਮਾ ਕਹਿੰਦੇ ਵੀ ਸਾਰੀ ਇਹ ਸ਼ਰਾਰਤ ਅਮਨ ਕਾਨੂੰਨ ਭੰਗ ਕਰਨ ਦੀ bjp ਹੈ, ਕਿਉਂਕਿ ਲਾਰੈਂਸ ਬਿਸ਼ਨੋਈ ਗੁਜਰਾਤ ਦੀ ਜੇਲ੍ਹ 'ਚ ਹੈ ਤੇ ਗੁਜਰਾਤ ਦੀ ਜੇਲ੍ਹ 'ਚੋਂ ਬੈਠ ਕੇ ਉਹ ਪੰਜਾਬ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ, ਫਿਰ ਜ਼ਿੰਮੇਵਾਰ ਕੌਣ ਹੈ? ਵੈਸੇ ਇੱਥੇ ਖਰੜ ਦੇ ਥਾਣਿਆਂ 'ਚੋਂ ਇੰਟਰਵਿਊਆਂ ਵੀ ਹੁੰਦੀਆਂ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਕਿੱਥੇ ਤੱਕ ਹੋਈ ਕਾਰਵਾਈ? ਪਹਿਲਾਂ ਤਾਂ ਥੱਲੇ ਵਾਲੇ ਦੇ ਉੱਤੇ ਹੀ ਪਾ ਕੇ ਬਚਾਉਣ ਨੂੰ ਫਿਰਦੇ ਸੀ, ਉਹ ਤਾਂ ਅਦਾਲਤੀ ਸਖਤੀ ਦਾ ਨਤੀਜਾ ਸੀ ਕਿ ਉੱਪਰ ਤੱਕ ਕਾਰਵਾਈ ਆਈ। ਪਰ ਜਿਹੜੇ ਪੰਜਾਬ ਦੇ ਡੀਜੀਪੀ ਸਾਹਿਬ ਦਮ ਭਰਦੇ ਸੀ ਕਿ ਜੀ ਕਿੱਥੇ, ਸਾਡੇ ਕੁਛ ਨਹੀਂ ਜੀ, ਪੰਜਾਬ ਤੋਂ ਬਾਹਰੋਂ ਹੈ, ਤੇ ਫਿਰ ਜਦੋਂ ਸਾਬਤ ਹੋ ਗਿਆ ਸਾਰਾ ਕੁਛ, ਪੁੱਛਗਿੱਛ ਤਾਂ ਉੱਥੇ ਤੱਕ ਵੀ ਜਾਣੀ ਚਾਹੀਦੀ ਹੈ। ਪਰ ਜਿਹੜਾ ਨੁਕਤਾ ਹਰਪਾਲ ਚੀਮਾ ਨੇ ਛੂਹਿਆ, ਗੌਰ ਕਰਨਾ ਉਹ ਵੀ ਬਣਦਾ। ਇਸੇ ਤਰ੍ਹਾਂ ਅਮਨ ਅਰੋੜਾ ਜਿਹੜੇ ਕੈਬਨਿਟ ਮੰਤਰੀ ਵੀ ਨੇ ਤੇ ਪਾਰਟੀ ਦੇ ਪ੍ਰਧਾਨ ਵੀ ਨੇ, ਉਹਨਾਂ ਨੂੰ ਇੱਕ ਸਵਾਲ ਆਇਆ ਵਿਰੋਧੀ ਧਿਰ ਦੇ ਆਗੂ partapbajwa ਦੇ ਹਵਾਲੇ ਨਾਲ। ਕਹਿੰਦੇ ਵੀ partapbajwa ਨੂੰ ਤਾਂ ਮੂੰਹ ਦੀ ਬਿਮਾਰੀ ਹੈ।
ਅਸਲ 'ਚ ਪ੍ਰਤਾਪ ਬਾਜਵਾ ਨੇ ਇੱਕ ਸ਼ਿਕਾਇਤ ਚੰਡੀਗੜ੍ਹ ਪੁਲਿਸ ਕੋਲ ਕੀਤੀ ਆ। ਉਹ FIR ਦਰਜ ਕਰਨ ਦੀ ਮੰਗ ਕਰਦੇ ਨੇ ਮੁੱਖ ਮੰਤਰੀ ਦੇ ਉੱਤੇ, ਹਰਪਾਲ ਚੀਮਾ ਤੇ, ਅਮਨ ਅਰੋੜਾ ਤੇ ਕੁਝ ਹੋਰ ਲੀਡਰਾਂ ਤੇ, ਕਿ ਇਹਨਾਂ ਦੇ ਸਾਜ਼ਿਸ਼ਨ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਬਿਕਰਮ ਮਜੀਠੀਆ ਵਾਲਾ ਮਾਮਲਾ ਸੀ, ਮੈਂ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਮੈਂ ਉਹਦਾ ਨਾਂ ਲੈ ਕੇ ਕਹਿੰਦੇ ਕਿਹਾ ਸੀਗਾ ਵੀ ਕਿ ਉਹਨਾਂ ਦੇ ਘਰਾਂ ਦੇ ਅੰਦਰ ਜਿਵੇਂ ਵੜੇ, ਇਹਨਾਂ ਬੈੱਡਰੂਮਾਂ ਤੱਕ ਗਏ, ਸ਼ੋਭਦਾ ਨਹੀਂ ਗਾ। ਤੇ ਕਹਿੰਦੇ ਇਹਨਾਂ ਨੇ ਗਨੀਵ ਕੌਰ ਚੱਕਤਾ, ਇਕੱਲਾ ਮਜੀਠੀਆ ਰੱਖ ਲਿਆ। ਸੋ ਇਸ ਲਈ ਕਹਿੰਦੇ ਕਿ ਜਾਣ ਕੇ ਉਹਨੂੰ ਇਹ ਗੱਲ ਜੋੜ ਰਹੇ ਨੇ ਜੀ ਕਿ ਮੈਂ ਤਾਂ ਉਹਦੇ ਬਚਾਅ 'ਚ ਹਾਂ। ਤੇ ਇਸ ਆਧਾਰ ਤੇ ਇਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਇਹਨਾਂ ਨੇ ਜੀ ਛੇੜਖਾਨੀ ਕੀਤੀ ਹੈ ਵੀਡੀਓ ਨਾਲ, ਧੋਖਾਧੜੀ ਹੈ, ਇਹ ਬਦਨਾਮ ਕਰਨ ਦੀ ਹੈ, ਰਾਜਨੀਤਿਕ ਕਰੀਅਰ ਖਰਾਬ ਕਰਨ ਦੀ ਕੋਸ਼ਿਸ਼, ਇਸ ਲਈ ਤੇ ਕਾਰਵਾਈ ਕਰੇ। ਇਹੋ ਜਿਹਾ ਸਵਾਲ ਜਦੋਂ ਅਮਨ ਅਰੋੜਾ ਮੂਹਰੇ ਆਇਆ ਤੇ ਅਮਨ ਅਰੋੜਾ ਕਹਿੰਦੇ ਵੀ ਉਹਨਾਂ ਤਾਂ ਮੂੰਹ ਦੀ ਬਿਮਾਰੀ ਹੈ, ਪਹਿਲਾਂ ਬੋਲ ਜਾਂਦੇ ਨੇ, ਬਾਅਦ ਚੋਂ ਜਦੋਂ ਘਿਰਦੇ ਦਿਖਦੇ ਨੇ ਫਿਰ ਇਹ ਬਹਾਨੇ ਲੱਭਦੇ ਨੇ। ਚਲੋ ਇੱਧਰ ਵਿਰੋਧੀ ਧਿਰ, ਵਿਰੋਧੀ ਧਿਰ ਦੇ ਵਿੱਚੋਂ ਪ੍ਰਤਾਪ ਬਾਜਵਾ ਹੋਰੀਂ, ਵੈਸੇ ਸਾਰੇ ਲੀਡਰ, ਮਤਲਬ ਪ੍ਰਗਟ ਸਿੰਘ ਹੋਰਾਂ ਨੇ ਮੀਡੀਆ ਨਾਲ ਸਰਕਾਰ ਤੇ ਹਮਲੇ ਬੋਲੇ, ਸੁਖਪਾਲ ਖਹਿਰਾ ਨੂੰ ਬੋਲੇ, ਪਰ ਪ੍ਰਤਾਪ ਬਾਜਵਾ ਬਤੌਰ ਵਿਰੋਧੀ ਧਿਰ ਨੇ, ਉਹ ਕਹਿੰਦੇ ਵੀ ਗੱਲਾਂ ਚੱਲੀ ਜਾਂਦੀਆਂ ਨੇ, ਬੇਅਦਬੀ ਵਾਲਾ ਬਿੱਲ ਲਿਆਉਣਾ ਕਿ ਭਲਕੇ ਨੂੰ ਇਹ ਬਿੱਲ ਪੇਸ਼ ਹੋਣਾ। ਕਹਿੰਦੇ ਮੈਂ ਵਿਰੋਧੀ ਧਿਰ ਦਾ ਲੀਡਰ ਹਾਂ, ਅਜੇ ਤੱਕ ਮੈਨੂੰ ਬਿੱਲ ਦੀ ਕਾਪੀ ਨਹੀਂ ਮਿਲੀ। ਹੁਣ ਇਹਦੇ ਉੱਤੇ ਨਾਰਾਜ਼ਗੀ ਪ੍ਰਗਟਾਈ ਹੈ ਕਿ ਵੀ ਕਾਪੀ ਤਾਂ ਲਓ, ਕਿੱਥੇ ਆ? ਚਲੋ, ਉਹ ਕਹਿੰਦੇ ਵੀ ਕਿ ਇਸ ਸਮੇਂ ਪੰਜਾਬ ਦੇ ਵਿੱਚ ਕਾਲੇ ਕੱਛਿਆਂ ਵਾਲੇ ਵੜ ਆਏ ਨੇ ਪਿੰਡਾਂ 'ਚ। ਪ੍ਰਤਾਪ ਬਾਜਵਾ ਨੇ aamadmiparty ਦੀ ਦਿੱਲੀ ਹਾਈ ਕਮਾਂਡ ਤੇ ਨਿਸ਼ਾਨਾ ਬਿੰਨ੍ਹਦਿਆਂ ਕਿਹਾ ਕਿ ਲੈਂਡ ਪੂਲਿੰਗ ਦੇ ਉੱਤੇ ਮੋਹਰ ਲਾਉਣ ਦੇ ਲਈ ਭਗਵੰਤ ਮਾਨ ਤਿਆਰ ਨਹੀਂ ਸੀ, ਲੈਂਡ ਪੂਲਿੰਗ ਵਾਲੀ ਇਹ ਨੀਤੀ ਲਿਆਉਣ ਦੇ ਲਈ ਭਗਵੰਤ ਮਾਨ ਤਿਆਰ ਨਹੀਂ ਸੀ। ਉਹਨਾਂ ਨੇ ਦਸਤਖਤ ਕਰਨ ਤੋਂ ਕਹਿੰਦੇ ਇਨਕਾਰ ਕਰਤਾ ਸੀ, ਪਰ 2 ਘੰਟੇ ਬਾਅਦ ਉਹ ਮੰਨ ਗਏ। ਹੁਣ ਇਹ ਤਾਂ ਉਹ ਜਾਣਨ ਕਿਵੇਂ ਮੰਨੇ, ਕਿਉਂ ਮੰਨੇ, ਪਰ ਕਹਿੰਦੇ ਕਿ ਆਪਣੇ ਆਪ ਦਾ ਬਚਾਅ ਵੀ ਕਰਨਾ ਚਾਹੁੰਦੇ ਨੇ, ਇਸ ਲਈ ਹੈ ਕਿ ਚੀਫ ਸੈਕਟਰੀ ਨੂੰ ਸਾਰੇ ਅਧਿਕਾਰ ਦੇ ਦਿੱਤੇ ਗਏ ਨੇ, ਉਹਨਾਂ ਦੇ ਹਵਾਲੇ ਕਰ ਦਿੱਤਾ ਗਿਆ, ਤੇ ਇਦਾਂ ਤਾਂ ਨਹੀਂ ਬਚਾਅ ਹੋਣਾ ਕਹਿੰਦੇ। ਪਰ ਨਾਲ ਹੀ ਉਹਨਾਂ ਨੇ ਨਿਸ਼ਾਨਾ ਬੰਨ੍ਹਿਆ ਸਮੁੱਚੇ ਲੈਂਡ ਪੂਲਿੰਗ ਵਾਲੇ ਮਾਮਲੇ ਤੇ ਸਰਕਾਰ ਤੇ, ਉਹਨਾਂ ਦੀ ਹਾਈ ਕਮਾਂਡ ਤੇ, ਉਹਨਾਂ ਦੇ ਲੀਡਰਾਂ ਤੇ। ਉਹ ਕਹਿੰਦੇ ਵੀ ਕਾਲੇ ਕੱਛਿਆਂ ਵਾਲੇ ਪਿੰਡਾਂ 'ਚ ਲੁੱਟਣ ਲਈ ਵੜ ਰਹੇ ਨੇ ਤੇ ਪਿੰਡਾਂ ਵਾਲੇ ਲੋਕਾਂ ਨੂੰ ਬੇਨਤੀ ਹੈ ਕਿ ਤਿਆਰ ਹੋ ਜਾਓ, ਡਾਂਗਾਂ ਚੱਕ ਕੇ ਕੋਠਿਆਂ ਤੇ ਚੜ੍ਹ ਜਾਓ, ਕਿ ਘੇਰਨੇ ਆਪਾਂ 1 ਇੰਚ ਵੀ ਜ਼ਮੀਨ ਨਹੀਂ ਜਾਣ ਦੇਣੀ ਹੈ ਤਾਂ। ਸੋ ਇਹ ਵੱਡਾ ਮਸਲਾ ਬਣ ਰਿਹਾ। ਆਪਾਂ ਕੱਲ੍ਹ ਵੀ ਅੰਕੜੇ ਦੀ ਗੱਲ ਕਰ ਰਹੇ ਸੀ ਕਿ ਪਿਛਲੇ ਇੱਕ ਦਹਾਕੇ 'ਚ 4 ਲੱਖ ਏਕੜ ਜ਼ਮੀਨ, ਸਾਡੀ ਉਪਜਾਊ ਜ਼ਮੀਨ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਚਲੀ ਗਈ ਆ ਤੇ 60,000 ਏਕੜ ਹੁਣ ਇਹ ਲੈਂਡ ਪੂਲਿੰਗ ਰਾਹੀਂ ਸਰਕਾਰ ਐਕਵਾਇਰ ਕਰਨ ਨੂੰ ਫਿਰਦੀ ਆ। ਇਹਦੇ ਉੱਤੇ ਵੱਡੀ ਲੜਾਈ ਬਣਨੀ ਆ। ਸੋ ਇਸ ਲਈ ਇਸ ਦੇ ਉੱਤੇ ਵੀ ਵਿਰੋਧੀ ਧਿਰ ਨੇ ਤੇ ਇਹ ਤੋਂ ਅਗਾਂਹ ਵਧੀ ਗੱਲ। ਹੁਣ ਆ ਜਾਈਏ ਆਪਾਂ ਉਸ ਪਹਿਲੂ ਤੇ ਕਿ ਜੀ ਚਲੋ ਅੱਜ ਦਾ ਦਿਨ ਤਾਂ 11 ਮਿੰਟ ਨਾਲ ਸਰ ਗਿਆ, ਕੱਲ੍ਹ ਦਾ ਦਿਨ ਤਾਂ 11 ਮਿੰਟ ਨਾਲ ਨਹੀਂ ਸਰਨਾ, ਕੱਲ੍ਹ ਨੂੰ ਤਾਂ ਚਰਚਾ ਹੋਏਗੀ।
ਠੀਕ ਹੈ, ਬੇਅਦਬੀ ਵਾਲਾ ਮਸਲਾ ਪੰਜਾਬ ਦੇ ਲਈ ਬਹੁਤ ਸੰਵੇਦਨਸ਼ੀਲ ਮਸਲਾ ਹੈ, ਪਰ ਇਸ ਦੇ ਨਾਲ ਨਾਲ ਇਹਦੇ ਉੱਤੇ ਜੇ ਬਿੱਲ ਆਉਂਦਾ ਤਾਂ ਬਹਿਸ ਹੋਣੀ ਹੈ। ਇਹ ਤੋਂ ਪਹਿਲਾਂ ਕਿ ਮੈਂ ਬੇਅਦਬੀ ਵਾਲੇ ਪਹਿਲੂ ਤੇ ਜਾਵਾਂ, ਜਿਹੜਾ ਆਲਰੇਡੀ ਮਸਲਿਆਂ ਤੇ ਘਿਰਨਾ, ਜਿਹਦੇ ਉੱਤੇ ਨਾ ਹੀ ਬਿੱਲ ਆਉਣਾ ਚਾਹੇ ਨਹੀਂ ਆਉਣਾ, ਕਿਉਂਕਿ ਇਹ ਦੋ ਰੋਜ਼ਾ ਇਜਲਾਸ ਇੱਕ ਤਾਂ ਬੇਅਦਬੀ ਵਾਲੇ ਬਿੱਲ ਲਿਆਉਣ ਦੀ ਇੱਛਾ ਸ਼ਕਤੀ ਨਾਲ ਬੁਲਾਇਆ ਗਿਆ, ਦੂਸਰਾ ਨਸ਼ਿਆਂ ਦੇ ਮਾਮਲੇ 'ਚ ਆਪਣੀ ਪਿੱਠ ਥਾਪਣ ਲਈ ਬੁਲਾਇਆ ਗਿਆ। ਸੋ ਇਸ ਲਈ ਨਸ਼ਿਆਂ ਦਾ ਮੁੱਦਾ ਸਵੇਰੇ ਅਹਿਮ ਹੋਏਗਾ। ਸਰਕਾਰੀ ਧਿਰ ਵਿਰੋਧੀ ਧਿਰ ਤੇ ਨਸ਼ਿਆਂ ਵਾਲੇ ਮੁੱਦੇ ਤੇ ਹਮਲਾਵਰ ਹੁੰਦੀ ਨਜ਼ਰ ਆਏਗੀ ਕਿ ਤੁਹਾਡੀਆਂ ਸਰਕਾਰਾਂ 'ਚ ਐਂ ਹੋਇਆ, ਤੁਸੀਂ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਤੁਹਾਡੇ ਮੁੱਖ ਮੰਤਰੀ ਨੇ ਐਂ ਕਿਹਾ, ਵਾਅਦੇ ਕੀਤੇ, ਅਕਾਲੀਆਂ ਦੇ ਰਾਜ 'ਚ ਇਹ ਹੋਇਆ। ਸੋ ਇਸ ਲਈ ਉਹ ਸਾਰਾ ਉੱਧਰ ਨੂੰ ਵੀ ਜਾਏਗੀ ਗੱਲ। ਫਿਰ ਉਹ ਬਿਕਰਮ ਮਜੀਠੀਆ ਨੂੰ ਵੀ ਆਪਣੀ ਪ੍ਰਾਪਤੀ ਗਿਣਾਉਣਗੇ, ਜਿਹੜੇ ਅੰਕੜੇ ਪੁਲਿਸ ਦੇ ਨੇ ਕਿ ਜੀ ਇੰਨੇ ਡਰੱਗ ਕਰਨ ਵਾਲੇ ਫੜ ਲਏ ਤੇ ਉਹਨਾਂ ਨੂੰ ਇਹ ਮਤਲਬ ਸਪਲਾਇਰਾਂ 'ਚ ਵੀ ਦਿਖਾ ਦੇਣਾ ਜੀ, ਮਾਲ ਬਰਾਮਦਗੀ ਵੀ ਦਿਖਾਉਣੀ ਹੈ ਜੀ, ਉਹ ਸਾਰਾ ਉਹ ਅੰਕੜਿਆਂ ਨਾਲ ਵੀ ਆਪਣੀ ਪਿੱਠ ਥਾਪੜਨੀ। ਸੋ ਇੱਕ ਤਾਂ ਨਸ਼ੇ ਵਾਲਾ ਮੁੱਦਾ, ਸਰਕਾਰ ਇਹਦੇ ਵਿੱਚ ਆਪਣੀਆਂ ਪ੍ਰਾਪਤੀਆਂ ਗਿਣਾਊਗੀ, ਵਿਰੋਧੀ ਧਿਰ ਕਿਵੇਂ ਹਮਲਾਵਰ ਹੁੰਦੀ ਹੈ ਦੇਖਣ ਵਾਲੀ ਗੱਲ ਹੋਊਗੀ। ਇਹੀ ਨਹੀਂ, ਫਿਰ ਲੈਂਡ ਪੂਲਿੰਗ ਵਾਲਾ ਮੁੱਦਾ, ਇਹ ਬਹੁਤ ਅਹਿਮ ਹੋਣ ਵਾਲਾ ਹੈ, ਕਿਉਂਕਿ ਪੰਜਾਬ ਦੇ ਵਿੱਚ ਮੰਨਿਆ ਜਾ ਰਿਹਾ ਕਿ ਅਗਲਾ ਰਾਜਨੀਤਿਕ ਪਲਟਾ ਜੇ ਵੱਜਣਾ, ਇਸ ਲੈਂਡ ਪੂਲਿੰਗ ਨੇ ਮਰਾ ਦੇਣਾ। ਸੋ ਜਿਹੜੀ congress ਅਜੇ ਦੁਵਿਧਾ ਸੀ, ਹੁਣ ਉਹ ਵੀ ਇਹਦੇ ਤੇ ਆਉਣ ਨੂੰ ਤਿਆਰ ਹੋ ਗਈ। bjp ਵੀ ਇਹਨੂੰ ਖੁੱਲ੍ਹ ਕੇ ਚੱਕ ਰਹੀ ਹੈ, ਅਕਾਲੀ ਇਹਦੀ ਧਰਾਤਲ ਤੇ ਆ ਕੇ ਲੜਾਈ ਲੜਨ ਲਈ ਤਿਆਰ ਨੇ। ਮਤਲਬ ਰਾਜਨੀਤਿਕ ਧਿਰਾਂ ਨੂੰ ਵੀ ਸਮਝ ਆ ਗਈ ਤੇ ਜਥੇਬੰਦੀਆਂ ਵੀ ਨਿੱਤਰੀਆਂ ਨੇ, ਐਸਕੇਐਮ ਨੇ ਵੀ। ਸੋ ਲੰਘੇ ਕੱਲ੍ਹ ਲੈਂਡ ਪੂਲਿੰਗ ਵਾਲੀ ਪਾਲਿਸੀ ਦੇ ਉੱਤੇ ਚੰਗਾ ਹੰਗਾਮਾ ਹੋਣਾ ਤੇ ਜਿਵੇਂ ਚੀਫ ਸੈਕਟਰੀ ਨੂੰ ਅਧਿਕਾਰ ਦਿੱਤੇ ਜਾਣੇ ਨੇ, ਉਹ ਵੀ ਬਿੱਲ ਕੱਲ੍ਹ ਨੂੰ ਪਾਸ ਕਰਾਉਣਾ। ਨਸ਼ੇ, ਲੈਂਡ ਪੂਲਿੰਗ, ਫਿਰ ਇਹ ਤੋਂ ਬਾਅਦ ਅਮਨ ਕਾਨੂੰਨ ਦੀ ਸਥਿਤੀ। ਪੰਜਾਬ 'ਚ ਜਿਹੋ ਜਿਹੀ ਸਥਿਤੀ ਹੈ, ਇਹ ਉਹ ਦੌਰ ਕਿ ਇਨਕਾਊਂਟਰਾਂ ਦਾ ਦੌਰ, ਬੁਲਡੋਜ਼ਰ ਦਾ ਦੌਰ, ਲੱਤਾਂ ਗਿੱਟੇ ਗੋਡਿਆਂ 'ਚ ਗੋਲੀਆਂ ਦਾ ਦੌਰ, ਤੇ ਫਿਰ ਝੂਠੇ ਸੱਚੇ ਪੁਲਿਸ ਮੁਕਾਬਲਿਆਂ ਦੀਆਂ ਕਹਾਣੀਆਂ ਫਿਰ ਸਾਹਮਣੇ ਆਉਣ ਲੱਗ ਪਈਆਂ। ਇੱਕ ਪਾਸੇ ਅਬੋਹਰ ਵਾਲਾ ਉਹ ਪਰਿਵਾਰ ਜਿਹੜਾ ਕਹਿੰਦਾ ਕਿ ਸਾਨੂੰ ਇਨਸਾਫ ਚਾਹੀਦਾ ਹੈ, ਸਾਡਾ ਜੀ ਦਿਨ ਦਿਹਾੜੇ, ਨਾ ਕੋਈ ਫਿਰੌਤੀ ਦੀ ਮੰਗ, ਨਾ ਕੋਈ ਸਾਡਾ ਕਿਸੇ ਨਾਲ ਲਾਗਾ ਦਾਗਾ, ਨਾ ਕੋਈ ਧਮਕੀ, ਨਾ ਕੁਛ, ਆਏ ਤੇ ਗੋਲੀਆਂ ਮਾਰ ਕੇ ਬੰਦਾ ਮਾਰ ਗਏ। ਜਿੱਥੇ ਤਾਂ ਉਹ ਇਨਸਾਫ ਮੰਗਦੇ ਨੇ, ਉੱਥੇ ਉਹਨਾਂ ਦੀ ਮਨੀ ਇੱਛਾ ਇਹ ਵੀ ਹੋਣੀ ਕਿ ਘੱਟੋ ਘੱਟ ਇਹ ਕਾਰਨ ਕੀ ਹੈ, ਕਤਲ ਦੇ ਪਿੱਛੇ ਕਿਹੜੀ ਧਿਰ, ਜੇ ਇਹ ਲੁੱਟਾਂ ਖੋਹਾਂ ਲਈ ਕਤਲ ਹੈ ਫਿਰ ਇਹਦੇ ਪਿੱਛੇ ਕੌਣ ਹੈ, ਜੇ ਰਾਜਨੀਤਿਕ ਰੋਟੀਆਂ ਸੇਕਣ ਲਈ ਕਤਲ ਹੈ ਫਿਰ ਇਹਦੇ ਪਿੱਛੇ ਕੌਣ ਹੈ। ਤਾਂ ਇਹ ਪਰਿਵਾਰ ਤਾਂ ਜਾਣਨਾ ਚਾਹੂਗਾ। ਪਰ ਇਹਦੇ ਬਰਾਬਰ ਇੱਕ ਉਹ ਪਰਿਵਾਰ ਵੀ ਬਾਹਰ ਆਏ ਨੇ ਜਿਹੜੇ ਕਹਿੰਦੇ ਵੀ ਸਾਡੇ ਜਵਾਕਾਂ ਦਾ ਜੇ ਕੋਈ ਕਸੂਰ ਵੀ ਸੀ, ਜੇ ਉਹਨਾਂ ਨੇ ਗੋਲੀਆਂ ਮਾਰਨ ਵਾਲੇ ਨੂੰ ਭਜਾਇਆ, ਨਾਲ ਲਿਆਂਦਾ, ਗੱਡੀ ਢੋਤੀ, ਆਹ ਕਰਤੀ, ਉਹ ਕਰਤੀ, ਜੇ ਸਹੀ ਵੀ ਹੈ ਤਾਂ ਕਹਿੰਦੇ ਪੁਲਿਸ ਫੜੇ, ਕੇਸ ਚਲਾਵੇ, ਸਾਬਤ ਕਰੇ ਤੇ ਅਦਾਲਤ ਸਜ਼ਾ ਦੇਵੇ।
ਪਰ ਇਹ ਕਮਾਲ ਹੈ ਬਈ ਕਿ ਉਹ ਜਿੰਨੀ ਵਾਰ ਵੀ ਅਜਿਹੇ ਮਾਮਲੇ ਦੇਖੇ ਨੇ ਕਿ ਜੀ ਜਦੋਂ ਬਰਾਮਦਗੀ ਕਰਾਉਣ ਲੈ ਕੇ ਗਏ ਤਾਂ ਉੱਥੋਂ ਕੱਢ ਕੇ ਹਥਿਆਰ ਨਾਲ ਹਮਲਾ ਕਰਤਾ, ਜਾਂ ਉਹਨਾਂ ਨੂੰ ਛੁਡਾਉਣ ਲਈ ਲੋਕ ਆ ਗਏ, ਐ ਸਾਡੇ ਤੇ ਗੋਲੀ ਚੱਲ ਗਈ, ਬਚਾਅ 'ਚ ਅਸੀਂ ਗੋਲੀ ਚਲਾਈ, ਬੰਦੇ ਮਾਰੇ ਗਏ ਜਾਂ ਬੰਦੇ ਦੀ ਲੱਤਾਂ। ਮਤਲਬ ਜੇ ਤੁਸੀਂ ਘਰੋਂ ਆਪਣਾ ਦੋ ਪਹੀਆ, ਚਾਰ ਪਹੀਆ ਵਾਹਨ ਲੈ ਕੇ ਨਿਕਲੋ ਤੇ ਤੁਸੀਂ ਮੋੜ ਮੁੜੋ ਤੇ ਤੁਹਾਨੂੰ ਮੋੜ ਤੇ ਟੋਆ ਮਿਲ ਜਵੇ, ਟਾਇਰ ਠੱਪ ਕਰਕੇ ਟੋਏ 'ਚ ਡਿੱਗੇ, ਤੇ ਤੁਸੀਂ ਦੂਏ ਦਿਨ ਸੁਚੇਤ ਹੋ ਕੇ ਜਾਓਗੇ। ਤੀਏ ਦਿਨ ਤੁਸੀਂ ਐਨ ਧਿਆਨ ਨਾਲ ਲੰਘੋਗੇ। ਤੁਹਾਡੀਆਂ ਉਹ ਯਾਦਾਂ 'ਚ ਵਸ ਜਾਣਾ ਕਿ ਇੱਥੇ ਟੋਆ। ਹਫ਼ਤੇ 10 ਦਿਨਾਂ ਬਾਅਦ ਉਹ ਟੋਆ ਪੂਰ ਵੀ ਹੋ ਜਾਵੇ ਤਾਂ ਵੀ ਕਿੰਨੇ ਦਿਨ ਤੁਹਾਡੇ ਉਹ ਗੱਲ ਧਿਆਨ 'ਚ ਰਹਿਣੀ। ਤੁਸੀਂ ਲੰਘਣ ਲੱਗਿਆ ਉੱਥੇ ਕੱਟ ਮਾਰੋਗੇ ਜਾਂ ਸਲੋ ਹੋਵੋਗੇ ਜਾਂ ਦੇਖੋਗੇ ਇੱਕ ਵਾਰ। ਤੇ ਪੰਜਾਬ ਪੁਲਿਸ ਰੋਟੀ ਨੂੰ ਉੱਚੀ ਕਹਿਣ ਵਾਲੀ ਪੁਲਿਸ ਹੈ, ਉਹਨਾਂ ਦੀ ਅਫਸਰਸ਼ਾਹੀ ਇੰਨੀ ਛੇਤੀ ਭੁੱਲ ਜਾਂਦੇ ਨੇ। ਇੱਕੋ ਕਹਾਣੀ ਬਾਰ-ਬਾਰ ਕਿ ਜੀ ਅਸੀਂ ਗੈਂਗਸਟਰ ਫੜੇ, ਅਸੀਂ ਲੁਟੇਰੇ ਫੜੇ, ਅਸੀਂ ਹਮਲਾਵਰ ਫੜੇ, ਹੈਂ, ਅਸੀਂ ਜੀ ਆਹ ਚੈਨੀ ਚੋਰ ਫੜੇ, ਅਸੀਂ ਜੀ ਆਹ ਜਵਾਕ ਨੂੰ ਅਗਵਾ ਕਰਨ ਵਾਲਾ ਬੰਦਾ ਫੜਿਆ, ਇਹ ਤੋਂ ਬਰਾਮਦਗੀ ਲਈ ਲੈ ਕੇ ਗਏ ਸੀ, ਹੈਂ, ਇਹ ਹਥਿਆਰ ਬਰਾਮਦ ਕਰਨ ਲੱਗਿਆ ਜੀ ਇਹਨੇ ਸਾਡੇ ਤੇ ਵਾਰ ਕਰਤਾ। ਵੀ ਇੱਕ ਵਾਰ ਹੋ ਜਾਵੇ, ਦੋ ਵਾਰ ਹੋ ਜਾਵੇ, ਅਗਲੀ ਵਾਰ ਤੁਸੀਂ ਸੁਚੇਤ ਹੋ ਕੇ ਜਾਓ। ਖਾੜਕੂਵਾਦ ਦੇ ਦਿਨਾਂ ਦੇ ਦੌਰਾਨ ਕਹਿੰਦੇ ਕਿ ਚਿੱਠੀਆਂ ਲੱਗਦੀਆਂ ਰਹੀਆਂ, ਐਪਲੀਕੇਸ਼ਨਾਂ, ਪਟੀਸ਼ਨਾਂ ਲੱਗਦੀਆਂ ਨੇ ਅਦਾਲਤਾਂ ਦੇ ਵਿੱਚ ਕਿ ਜੀ ਮੈਨੂੰ ਇੰਜ ਜੇਲ੍ਹ ਚੋਂ ਕੱਢ ਕੇ, ਥਾਣੇ ਚੋਂ ਕੱਢ ਕੇ ਅਦਾਲਤ 'ਚ ਜਾਂ ਤਬਦੀਲੀ ਲਈ ਕਿਤੇ ਨਾ ਲੈ ਕੇ ਜਾਇਆ ਕਰੇ, ਜੇ ਲੈ ਕੇ ਜਾਣਾ ਜੀ ਮੈਨੂੰ ਹੱਥਕੜੀਆਂ ਬੇੜੀਆਂ 'ਚ ਲੈ ਕੇ ਜਾਓ, ਨਹੀਂ ਤਾਂ ਮੇਰੇ ਤੇ ਕਹਿ ਦੇਣਗੇ ਮੈਂ ਭੱਜਣ ਦੀ ਕੋਸ਼ਿਸ਼ ਕੀਤੀ, ਮੇਰਾ ਐਨਕਾਊਂਟਰ ਹੋ ਸਕਦਾ ਹੈ। ਇਹਦਾ ਮਤਲਬ ਪੁਲਿਸ ਦਾ ਤਰੀਕਾਕਾਰ ਸੀ। ਅੱਜ ਇਸ ਤਰੀਕਾਕਾਰ ਤੇ ਫਿਰ ਸਵਾਲ ਉੱਠ ਰਹੇ ਨੇ ਕਿ ਵੀ ਬੰਦੇ ਤੁਹਾਡੀ ਕਸਟਡੀ 'ਚ ਹੋਣ, ਤੁਹਾਡੀ ਗ੍ਰਿਫਤ 'ਚ ਹੋਣ ਤੇ ਇੰਨੀ ਹਿੰਮਤ ਵੱਧ ਗਈ ਅਚਾਨਕ ਔਰ ਲਗਾਤਾਰ ਇੱਕੋ ਤਰੀਕਾਕਾਰ ਹੋ ਗਿਆ। ਸੋ ਇਸ ਲਈ ਉਹ ਪਰਿਵਾਰ ਵੀ ਸੱਚ ਜਾਣਨਾ ਚਾਹੁੰਦੇ ਨੇ ਕਿ ਇਹ ਕੀ ਹੈ। ਤੇ ਸੰਜੇ ਵਰਮਾ ਹੋਰਾਂ ਦੇ ਪਰਿਵਾਰ ਨੂੰ ਇਸ ਐਨਕਾਊਂਟਰ ਨੇ ਕੋਈ ਰਾਹਤ ਨਹੀਂ ਦਿੱਤੀ ਹੋਣੀ, ਹੈਰਾਨੀ ਜ਼ਰੂਰ ਦਿੱਤੀ ਹੋਣੀ ਕਿ ਵੀ ਜੇ ਇਹ ਉਸ ਕੜੀ ਦਾ ਹਿੱਸਾ ਸੀ, ਹਮਲਾ ਕਰਾਉਣ ਵਾਲਿਆਂ ਦੇ ਇਹ ਸਾਥੀ ਸੀ, ਗੋਲੀਆਂ ਚਲਾਉਣ ਵਾਲਿਆਂ ਦੇ ਸਾਥੀ ਸੀ, ਫਿਰ ਇਹਨਾਂ ਰਾਹੀਂ ਉਹਨਾਂ ਤੱਕ ਵੀ ਪਹੁੰਚਿਆ ਜਾ ਸਕਦਾ ਸੀ ਤੇ ਉਹਨਾਂ ਤੱਕ ਪਹੁੰਚਣ ਤੋਂ ਬਾਅਦ ਜਿਨ੍ਹਾਂ ਨੇ ਕਾਰਵਾਈ ਕਰਾਈ ਉਹਨਾਂ ਤੱਕ ਵੀ ਪਹੁੰਚਿਆ ਕਿ ਕਿਹਨੇ ਦਿੱਤੀ ਸੀ ਸੁਪਾਰੀ, ਕਿਹਨੇ ਦਿੱਤੀ ਸੀ ਟਾਸਕ, ਇਹ ਜਾਣਨਾ ਵੀ ਤਾਂ ਜ਼ਰੂਰੀ ਸੀ। ਪਰ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸਰਕਾਰਾਂ ਦੀ ਚੁੱਪ ਹੈ ਤੇ ਪੰਜਾਬ ਭੁਗਤ ਭੋਗੀ ਹੈ ਤੇ ਇਹ ਮੁੱਦਾ ਹੋ ਸਕਦਾ ਵਿਧਾਨ ਸਭਾ ਦੇ ਵਿੱਚ ਹੰਗਾਮੇ ਦਾ ਰੂਪ ਦੇ ਵਿੱਚ ਸਾਹਮਣੇ ਆਵੇ। ਪਰ ਕਿੰਨਾ ਕੁ ਹੰਗਾਮਾ ਹੋਊ ਤੇ ਕੌਣ-ਕੌਣ ਕਰੂ, ਕਿਹੜੇ ਦੁੱਧ ਦੇ ਧੁਲੇ ਧਿਰ ਹੈ, ਇਹ ਵੀ ਤਾਂ ਸਭ ਦੇ ਮੂਹਰੇ ਖੜ੍ਹਾ ਹੈ। ਕੱਲ੍ਹ ਨੂੰ ਵਿਧਾਨ ਸਭਾ ਦੇ ਸੈਸ਼ਨ 'ਚ ਬੇਅਦਬੀ ਵਾਲਾ ਬਿੱਲ ਆਏਗਾ, ਬੇਅਦਬੀਆਂ।
ਸਰਕਾਰਾਂ ਬਣ ਗਈਆਂ ਜੀ ਤਿੰਨ ਤਿੰਨ, ਚਾਰ ਚਾਰ ਮੁੱਖ ਮੰਤਰੀ ਬਦਲ ਗਏ, ਪਰ ਪੰਜਾਬ ਨੂੰ ਬੇਅਦਬੀਆਂ ਦੇ ਮਾਮਲੇ 'ਚ ਇਨਸਾਫ ਨਹੀਂ ਮਿਲਿਆ। ਬਹਿਬਲ ਕਲਾਂ ਬਰਗਾੜੀ ਕਾਂਡ ਤੋਂ ਲੈ ਕੇ ਦਰਜਨਾਂ ਅਜਿਹੀਆਂ ਘਟਨਾਵਾਂ ਨੇ ਜਿਹ 'ਚ ਪੰਜਾਬ ਇਨਸਾਫ ਭਾਲਦਾ ਹੈ। ਬਾਦਲਾਂ ਦੀ ਸਰਕਾਰ ਜਦੋਂ ਇਸ ਮਾਮਲੇ 'ਚ ਆਪਣੇ ਆਪ ਨੂੰ ਘਿਰਦੀ ਮਹਿਸੂਸ ਕਰ ਰਹੀ ਸੀ, ਤਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ 'ਚ ਸਖਤ ਕਾਨੂੰਨ ਲਿਆ ਕੇ ਆਪਣਾ ਪੱਲਾ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਇਸ ਮਸਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਬਾਕੀ ਧਾਰਮਿਕ ਗ੍ਰੰਥਾਂ ਦਾ ਵੀ ਹਵਾਲਾ ਦੇ ਕੇ, ਕੁਰਾਨ, ਭਗਵਤ ਗੀਤਾ, ਤੇ ਇਹਦੇ ਰਾਹੀਂ ਜੀ ਜੇ ਕੋਈ ਅਜਿਹੀ ਘਟਨਾ ਵਾਪਰਦੀ ਸਖਤ ਸਜ਼ਾ। ਕਿੱਥੇ ਤੁਰੇ ਫਿਰਦੇ ਨੇ ਉਹ ਕਾਨੂੰਨ, ਕਿੱਥੇ ਨੇ ਉਹ ਬਿੱਲ? ਫਿਰ ਮੌਜੂਦਾ ਸਰਕਾਰ ਦੇ ਵਿੱਚ ਆਸ ਸੀ ਲੋਕਾਂ ਨੂੰ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਸਰਕਾਰ ਕੋਈ ਗ੍ਰਹਿ ਮੰਤਰਾਲਾ, ਕੋਈ ਬੇਅਦਬੀ ਵਾਲੇ ਮਾਮਲਿਆਂ ਦੀ ਜਾਂਚ, ਕੋਈ ਉਹਨਾਂ ਦੀ ਅਗਵਾਈ 'ਚ ਕੋਈ ਕਮੇਟੀ ਜਿਹੜੀ ਗੱਲ ਤਣ ਪੱਤਣ ਲਾਊਗੀ ਤੇ ਲੋਕਾਂ ਨੂੰ ਇਨਸਾਫ ਮਿਲੂਗਾ। ਅੱਜ ਕੁੰਵਰ ਵਿਜੇ ਪ੍ਰਤਾਪ ਹੀ ਸਾਫ਼ ਕਰਤੇ ਅਗਲੇ ਨੇ, ਪਾਰਟੀ ਚੋਂ ਬਾਹਰ ਕਰਤੇ। ਵੈਸੇ ਉਹ ਕਹਿੰਦੇ ਕਿਹੜੀ ਪਾਰਟੀ? ਮੇਰੀ ਐਪਲੀਕੇਸ਼ਨ ਤਾਂ ਉਹ ਕਹਿੰਦੇ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਚਹਿਰੀ 'ਚ ਲੱਗੀ ਹੋਈ ਆ, ਮੈਂ ਤਾਂ ਕਹਿੰਦੇ ਉਹਨਾਂ ਦੇ ਉਸ ਨਗਰੀ ਤੋਂ ਆਉਣਾ, ਤੋ ਇਸ ਲਈ ਉਹ ਇੱਕ ਪਹਿਲੂ ਸਾਡੇ ਸਾਹਮਣੇ। ਸੋ ਹੁਣ ਮੰਨਿਆ ਇਹ ਜਾ ਰਿਹਾ ਕਿ ਦੋ ਰੋਜ਼ਾ ਇਜਲਾਸ ਦਾ ਦੂਜਾ ਕਾਰਨ ਮੁੱਖ ਇਹ ਵੀ ਹੈ ਕਿ ਬੇਅਦਬੀਆਂ ਦੇ ਮਾਮਲੇ ਤੇ ਪੰਜਾਬ ਸਰਕਾਰ ਕੁਝ ਸਖਤ ਕਾਨੂੰਨ ਲਿਆਉਣਾ ਚਾਹੁੰਦੀ ਆ ਤੇ ਉਹਦੇ ਪਿੱਛੇ 2027 ਦਾ ਡਰ ਹੈ ਕਿ 2027 ਦੇ ਵਿੱਚ ਸਿੱਖ ਵੋਟ, ਮਾਨਵਤਾ ਨੂੰ ਪਿਆਰ ਕਰਨ ਵਾਲੀਆਂ ਧਿਰਾਂ ਇਸ ਗੱਲੋਂ ਨਾਰਾਜ਼ ਨਾ ਹੋ ਜਾਣ ਕਿ ਤੁਸੀਂ ਵੀ ਬਾਦਲਾਂ ਕੈਪਟਨ ਵਾਲੀ ਕੀਤੀ, ਤੁਸੀਂ ਵੀ ਲੋਕਾਂ ਨਾਲ ਵਾਅਦਾ ਕਰਕੇ ਕੁਛ ਨਹੀਂ ਕੀਤਾ। ਇਸ ਲਈ ਇਹ ਦੱਸਣ ਲਈ ਕਿ ਦੇਖੋ ਜੀ ਅਸੀਂ ਇੰਨਾ ਸਖਤ ਕਾਨੂੰਨ ਲਿਆਏ ਸੀ, ਜਦੋਂ ਕਿ ਪੰਜਾਬ ਨੂੰ ਸਮਝਣ ਵਾਲੀਆਂ ਧਿਰਾਂ ਦਾ ਇਹ ਮੰਨਣਾ ਹੈ ਕਿ ਜੇ ਪਹਿਲਾਂ ਵੀ ਕੋਈ ਕਾਨੂੰਨ ਬਣਿਆ ਉਹਦੇ ਤਹਿਤ ਕਿੰਨਿਆਂ ਨੂੰ ਸਜ਼ਾ ਦਿੱਤੀ, ਕਿੰਨਿਆਂ ਤੇ ਕਾਰਵਾਈ ਹੋਈ, ਇਹ ਵੀ ਤਾਂ ਵਾਚਣ ਦੀ ਗੱਲ। ਉਹ ਕਹਿੰਦੇ ਕਿ ਜੇ 2 ਸਾਲੀ 5 ਸਾਲੀ ਸਜ਼ਾ ਹੈ ਉਹ ਮਿਲੀ ਕਿਸੇ ਨੂੰ, ਉਹ ਦਵਾ ਪਾਏ। ਹੁਣ ਤੁਸੀਂ ਚਾਹੇ ਉਮਰ ਕੈਦ ਦੀ ਲਿਆਓ, ਚਾਹੇ ਇਹ ਫਾਰਮੂਲਾ ਅਪਣਾਓ ਕਿ ਬਈ ਜੇ ਗ੍ਰੰਥੀ ਸਿੰਘ, ਪੁਜਾਰੀ ਹੈ ਨਾ, ਕੋਈ ਪਾਦਰੀ ਹੈ, ਕੋਈ ਮੌਲਵੀ ਉਹ ਇਹਦੇ ਵਿੱਚ ਨਾਲ ਸ਼ਾਮਲ ਹੁੰਦਾ ਤਾਂ ਉਹਨਾਂ ਦੇ ਲਈ ਤਾਂ ਪੈਰੋਲ ਵੀ ਨਾ ਹੋਵੇ, ਉਹਨਾਂ ਲਈ ਕੋਈ ਛੁੱਟੀ ਵੀ ਨਾ ਹੋਵੇ, ਉਹਨਾਂ ਲਈ ਬਾਕੀਆਂ ਨਾਲੋਂ ਵੀ ਸਖਤ ਸਜ਼ਾ ਹੋਵੇ। ਜੇਕਰ ਉਹ ਧਿਰ ਜਿਹਦੀ ਜ਼ਿੰਮੇਵਾਰੀ ਬਣਦੀ ਆ ਧਰਮ ਦੀ ਪਹਿਰੇਦਾਰੀ ਕਰਨ ਦੀ, ਹੈ ਨਾ ਜੀ, ਉਹ ਅਜਿਹਾ ਕਰਦਾ ਫਿਰ ਉਹਦੇ ਲਈ ਹੋਰ ਵੀ ਸਖਤ ਹੋਵੇ। ਤੁਸੀਂ ਇਹ ਜੇ ਲਿਆਓ ਤੇ ਜਾਂ ਉਮਰ ਕੈਦ ਫਾਂਸੀ ਤੱਕ ਦੀ ਲਿਆਓ, ਉਹ ਕਹਿੰਦੇ ਵੀ ਉਹ ਲਿਆਉਣਾ ਵੱਖਰੀ ਗੱਲ ਹੈ, ਸਜ਼ਾ ਦਿਵਾਉਣਾ ਵੱਖਰੀ ਗੱਲ ਹੈ। ਜੇ ਪਹਿਲੇ ਕਾਨੂੰਨਾਂ ਦੇ ਤਹਿਤ ਅੱਜ ਤੱਕ ਸਜ਼ਾ ਨਹੀਂ ਮਿਲੀ ਤੇ ਕੌਣ ਗਰੰਟੀ ਲਊਗਾ ਕਿ ਉਮਰ ਕੈਦ ਜਾਂ ਫਾਂਸੀ ਸਜ਼ਾ ਦਾ ਪ੍ਰੋਵੀਜ਼ਨ ਕਰਨ ਦੇ ਨਾਲ ਮਤਲਬ ਕਿ ਘਟਨਾਵਾਂ ਵੀ ਘਟ ਜਾਣਗੀਆਂ ਤੇ ਸਜ਼ਾਵਾਂ ਮਿਲਣਗੀਆਂ।
ਸੁਹਿਰਦ ਧਿਰਾਂ ਦਾ ਇਹ ਮੰਨਣਾ ਹੈ ਕਿ ਫਾਂਸੀ ਦੀ ਸਜ਼ਾ ਕਿਸੇ ਵੀ ਮਾਮਲੇ 'ਚ, ਇੱਕ ਵੱਡੀ ਧਿਰ ਹੈ ਜਿਹੜੀ ਇਸ ਗੱਲ ਦੀ ਮੰਗ ਕਰਦੀ ਹੈ ਕਿ ਫਾਂਸੀ ਸਜ਼ਾ ਨਹੀਂ ਹੋਣੀ ਚਾਹੀਦੀ। ਉਹ ਕਹਿੰਦੇ ਵੀ ਜੇ ਇਸ ਤਰ੍ਹਾਂ ਦੀ ਗੱਲ ਤੁਰੂਗੀ ਕਿ ਫਾਂਸੀ ਸਜ਼ਾ, ਫਿਰ ਕਹਿੰਦੇ ਜਿਹੜੀਆਂ ਅਸੀਂ ਪਟੀਸ਼ਨਾਂ ਪਾਈਆਂ ਹੋਈਆਂ ਬੰਦੀ ਸਿੰਘਾਂ ਦੀ ਰਿਹਾਈ ਲਈ ਜਾਂ ਉਹਨਾਂ ਦੀ ਫਾਂਸੀ ਮਾਫੀ ਲਈ, ਬਲਵੰਤ ਸਿੰਘ ਰਾਜੋਆਣਾ ਦੇ ਖਾਸ ਕਰਕੇ ਮਾਮਲੇ 'ਚ, ਫਿਰ ਉਹਦੇ ਕਿਵੇਂ? ਕਿਉਂਕਿ ਧਾਮੀ ਹੋਰੀਂ ਵੀ ਕਹਿ ਰਹੇ ਨੇ ਕਿ ਇਸ ਮਸਲੇ 'ਚ ਫਾਂਸੀ ਸਜ਼ਾ ਹੋਣੀ ਚਾਹੀਦੀ। ਠੀਕ ਹੈ, ਸਾਡੀ ਭਾਵਨਾ ਜੁੜੀ ਹੈ, ਸਾਡਾ ਅਕੀਦਾ ਜੁੜਿਆ, ਸਾਡਾ ਧਾਰਮਿਕ ਮਸਲਾ ਹੈ ਤੇ ਅਸੀਂ ਭਾਵਨਾਤਮਕ ਤੌਰ ਤੇ ਚਾਹੁੰਦੇ ਹੁੰਦੇ ਹਾਂ ਕਿ ਦੋਸ਼ੀ ਨੂੰ ਸਜ਼ਾ ਮਿਲੇ। ਤੇ ਅਜਿਹੇ ਮਾਮਲਿਆਂ 'ਚ ਕਈ ਵਾਰ ਲੋਕ ਆਪਣੇ ਰੋਸੇ ਦਾ ਪ੍ਰਗਟਾਵਾ, ਆਪਣੀ ਭਾਵਨਾ ਦਾ ਪ੍ਰਗਟਾਵਾ ਉੱਥੇ ਕਰਦੇ ਨੇ। ਮੌਕੇ ਤੇ ਕਿੰਨੇ ਲੋਕ ਕੁੱਟ ਕੇ ਮਾਰ ਦਿੱਤੇ ਗਏ, ਸਜ਼ਾ ਕੁਦਰਤੀ ਉਹ ਮਿਲ ਜਾਂਦੀ ਹੈ ਤੇ ਉੱਥੇ ਫਿਰ ਅਜਿਹਾ ਕੋਈ ਐਕਸ਼ਨ ਨਹੀਂ ਬਣਦਾ ਹੁੰਦਾ ਭੀੜ ਦੇ ਉੱਤੇ, ਕਿਉਂਕਿ ਭਾਵਨਾਤਮਕ ਹੈ। ਪਰ ਅਦਾਲਤੀ ਪ੍ਰਕਿਰਿਆ ਦੇ ਤਹਿਤ ਜੇ ਫਾਂਸੀ ਸਜ਼ਾ, ਇਹਦੇ ਉੱਤੇ ਬਹਿਸ ਹੈ ਜੀ। ਹੁਣ ਇਸ ਨੂੰ ਲੈ ਕੇ ਕਹਿੰਦੇ aamadmiparty ਦੁਵਿਧਾ 'ਚ ਹੈ। ਸੋ ਅੱਜ ਨਹੀਂ ਤਾਂ ਭਲਕ ਵੀ ਹੋ ਜਾਣੀ ਹੈ ਤੇ ਉਹਦੇ ਉੱਤੇ ਬਿੱਲ ਵੀ ਹੋ ਸਕਦਾ ਦੇਰ ਸ਼ਾਮ ਤੱਕ ਸਾਹਮਣੇ ਆ ਜਾਵੇ, ਜਿਹੋ ਜਿਹਾ ਪੇਸ਼ ਕੀਤਾ ਜਾਣਾ, ਕਿਉਂਕਿ ਕੈਬਨਿਟ ਦੇ ਵਿੱਚੋਂ ਹੋ ਕੇ ਉਹ ਸਾਰੀ ਕਾਰਵਾਈ ਨਿਕਲਣੀ ਹੈ। ਤੇ ਇਸ ਲਈ ਕਹਿੰਦੇ ਦੁਵਿਧਾ 'ਚ ਹੈ। ਕੁਝ ਧਿਰਾਂ ਕਹਿੰਦੀ ਹੈ ਲਿਆਉਣਾ ਚਾਹੀਦਾ ਕਾਨੂੰਨ, ਕੁਝ ਕਹਿੰਦੇ ਨਹੀਂ ਲਿਆਉਣਾ ਚਾਹੀਦਾ, ਕੁਝ ਕਹਿੰਦੇ ਸਖਤ ਲਿਆਉਣਾ ਚਾਹੀਦਾ, ਕੁਝ ਕਹਿੰਦੇ ਬਸ ਦਿਖਾਵੇ ਜੋਗਾ ਕਰ ਲਓ। ਇਹਦਾ ਮਤਲਬ ਪਿੱਛੇ ਵੋਟ ਸਿਆਸਤ ਕੰਮ ਕਰਦੀ ਹੈ। ਇਸ ਤੋਂ ਅਗਾਂਹ ਵੱਧ ਕੇ ਤੁਸੀਂ ਕਿਸੇ ਪਹਿਲੂ ਤੇ ਕੰਮ ਨਹੀਂ ਕਰ ਰਹੇ, ਤੁਹਾਡੀ ਨਜ਼ਰ ਦੇ ਵਿੱਚ ਸਿਰਫ ਵੋਟ ਦਾ ਮਸਲਾ ਹੈ। ਤੇ ਇਹ ਪਹਿਲੂ ਵੀ ਸਾਡੇ ਸਾਹਮਣੇ ਖੜ੍ਹਾ। ਸੋ ਕੱਲ੍ਹ ਨੂੰ ਇੱਕ ਰੋਜ਼ਾ ਜਿਹੜਾ ਇਜਲਾਸ ਦਾ ਦਿਨ ਬਚਿਆ, ਉਹ 'ਚ ਬੇਅਦਬੀ ਵਾਲੇ ਬਿੱਲ ਦੇ ਹਵਾਲੇ ਨਾਲ ਕਿੰਨੀਆਂ ਕੁ ਵਿਰੋਧੀ ਧਿਰਾਂ, ਕਿੰਨੀਆਂ ਕੁ ਬਾਕੀ ਦਲ ਇਹਦੇ ਉੱਤੇ ਗੰਭੀਰ ਮੰਥਨ ਕਰ ਪਾਉਣਗੇ ਜਾਂ ਮੰਥਨ ਦਾ ਸਮਾਂ ਵੀ ਮਿਲੂਗਾ ਕਿ ਨਹੀਂ, ਜਾਂ ਭਾਵਨਾਤਮਕ ਤੌਰ ਤੇ ਉਹਨਾਂ ਦੀ ਮਜਬੂਰੀ ਬਣ ਜਾਏਗੀ ਕਿ ਉਹ ਸਿੱਧਾ ਉਹਨੂੰ ਪਾਸ ਕਰਾਉਣ। ਤੇ ਜਦੋਂ ਕਿ ਕੁਝ ਬੁੱਧੀਜੀਵੀ ਇਹ ਵੀ ਗੱਲ ਕਰ ਰਹੇ ਸੀ ਕਿ ਜ਼ਿਆਦਾਤਰ ਜਦੋਂ ਬੇਅਦਬੀ ਦੀ ਘਟਨਾ ਵਾਪਰਦੀਆਂ, ਉਹਦੇ ਵਿੱਚ ਕਿਹਾ ਜਾਂਦਾ ਜੀ ਆਹ ਤਾਂ ਪਾਗਲ ਹੈ ਜੀ ਬੰਦਾ, ਇਹ ਤਾਂ ਸਦਾਈ ਹੈ ਜੀ, ਇਹ ਤਾਂ ਕਮਲਾ ਹੈ ਜੀ, ਹੈ ਨਾ। ਵੀ ਕਮਲਾ ਬੰਦਾ ਆਪਣੇ ਘਰਦਿਆਂ ਦੇ ਸਿਰ ਕਿਉਂ ਨਹੀਂ ਪਾੜਦਾ? ਕਮਲਾ ਬੰਦਾ ਆਪਣੇ ਘਰੇ ਕਾਪੀਆਂ ਕਿਤਾਬਾਂ ਕਿਉਂ ਨਹੀਂ ਫੜਦਾ? ਗੁਰੂ ਘਰ ਆ ਕੇ, ਧਾਰਮਿਕ ਸਥਾਨ 'ਚ ਆ ਕੇ ਕਿਉਂ ਸਾਡੇ ਅਕੀਦੇ ਨੂੰ ਢਹਿ ਢੇਰੀ ਕਰਦਾ? ਕਿਉਂ ਪੱਤਰੇ ਫਾੜੇ ਜਾਂਦੇ ਨੇ? ਕਿਉਂ ਗੁਰੂ ਗ੍ਰੰਥ ਸਾਹਿਬ ਜੀ ਦੇ? ਸੋ ਇਹ ਵੀ ਇੱਕ ਸਵਾਲ ਖੜ੍ਹਾ। ਫਿਰ ਜੇ ਆਪਾਂ ਕਹੀਏ ਕਿ ਜੀ ਹਾਂ ਫਾਂਸੀ ਸਜ਼ਾ ਹੋ ਜੂ, ਆ ਹੋ ਜੂ, ਫਿਰ ਆਪਾਂ ਉੱਥੇ ਤੱਕ ਕਿਵੇਂ ਪਹੁੰਚਾਂਗੇ? ਕਹਿੰਦੇ ਉੱਥੇ ਤੱਕ ਜਾਣਾ ਬਹੁਤ ਜ਼ਰੂਰੀ ਹੈ ਕਿ ਇਸ ਸਾਜ਼ਿਸ਼ ਵਿੱਚ ਕੌਣ ਹੈ, ਕੌਣ ਕਰਾ ਰਿਹਾ ਇਹ, ਕਿਉਂ ਬਾਰ-ਬਾਰ ਅਜਿਹੀਆਂ ਘਟਨਾ ਵਾਪਰ ਰਹੀਆਂ, ਉਹਦੀ ਤਹਿ ਤੱਕ ਜਾਣਾ ਵੀ ਜ਼ਰੂਰੀ ਹੈ। ਸੋ ਇਸ ਲਈ ਬੇਅਦਬੀ ਵਾਲੇ ਮਸਲੇ ਦੇ ਉੱਤੇ ਵੀ ਲੰਬੀ ਔਰ ਕਈ ਪੱਖਾਂ ਤੋਂ ਬਹਿਸ ਹੋਏਗੀ ਤੇ ਕੱਲ੍ਹ ਦੇ ਦਿਨ ਦੇ ਸੈਸ਼ਨ ਦੇ ਉੱਤੇ ਨਜ਼ਰ ਰਹੇਗੀ। ਬੇਸ਼ੱਕ ਆਪਾਂ ਗੱਲ ਕਰ ਰਹੇ ਹਾਂ ਕਿ ਨਸ਼ੇ ਵਾਲਾ ਮੁੱਦਾ ਵੀ, ਅਮਨ ਕਾਨੂੰਨ ਵਾਲਾ ਮਸਲਾ ਵੀ, ਲੈਂਡ ਪੂਲਿੰਗ ਵਾਲਾ ਮੁੱਦਾ ਵੀ, ਬਹੁਤ ਗੰਭੀਰ ਮਸਲੇ ਨੇ ਪੰਜਾਬ ਦੇ ਲਈ ਤੇ ਬੇਅਦਬੀ ਵਾਲੇ ਮਸਲੇ ਤੇ ਸਰਕਾਰ ਕਿਹੜਾ ਰਾਹ ਅਖਤਿਆਰ ਕਰਦੀ ਹੈ, ਉਹਦੇ ਉੱਤੇ ਵੀ ਨਜ਼ਰਸਾਨੀ ਰਹੇਗੀ। ਔਰ ਜੇ ਇਹ ਬਿੱਲ ਬਣਾ ਕੇ, ਜੇ ਤਾਂ ਆਪਣੇ ਪੱਧਰ ਤੇ ਬਣਾਉਂਦੇ ਨੇ ਕਿ ਲਓ ਜੀ ਹੈਂ ਅਸੀਂ ਇਸ ਸਟੇਟ ਦੇ ਹਿਸਾਬ ਨਾਲ ਬਣਾ ਲੈਂਦੇ ਹਾਂ, ਫਿਰ ਕੀ ਮਨਜ਼ੂਰੀ ਲਈ ਜਾਣਾ ਹੈ, ਨਹੀਂ ਜਾਣਾ? ਜੇ ਮਨਜ਼ੂਰੀ ਲਈ ਜਾਣਾ ਫਿਰ ਮਨਜ਼ੂਰ ਹੋ ਕੇ ਆਊਗਾ ਜਾਂ ਨਹੀਂ ਆਊਗਾ, ਸਿਰਫ ਇਹ ਭਾਵਨਾਤਮਕ ਡਰਾਮਾ ਹੋਊਗਾ, ਇਹ ਵੀ ਦੇਖਣ ਵਾਲੀ ਗੱਲ ਹੈ। ਸੋ ਸਾਰੇ ਨੁਕਤਾ ਨਿਗਾਹ ਦੇ ਉੱਤੇ ਨਜ਼ਰ ਰੱਖਾਂਗੇ। ਚਲੋ ਜੀ, ਜਾਂਦੇ ਜਾਂਦੇ ਗੱਲ ਬਿਹਾਰ ਦੇ ਹਵਾਲੇ ਨਾਲ ਚੋਣ ਕਮਿਸ਼ਨ ਦੀ ਜ਼ਰੂਰ ਕਰ ਲਈਏ। ਭਾਰਤੀ ਚੋਣ ਕਮਿਸ਼ਨ ਬਿਹਾਰ ਦੇ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੋਟਰ ਸੂਚੀਆਂ ਦੀ ਸੁਧਾਈ ਦਾ ਕੰਮ 30 ਦਿਨਾਂ 'ਚ ਨਿਬੇੜਨ ਨੂੰ ਫਿਰਦਾ ਹੈ। ਬਿਹਾਰ ਕੋਈ ਮੁਹੱਲਾ ਨਹੀਂ ਹੈ, ਕੋਈ ਵਾਰਡ ਨਹੀਂ ਹੈ, ਕੋਈ ਇੱਕ ਪਿੰਡ ਨਹੀਂ ਹੈ। ਬਿਹਾਰ ਇੱਕ ਵੱਡੀ ਆਬਾਦੀ ਵਾਲਾ ਬਹੁ ਧਰਮੀ ਹੈ ਨਾ ਇੱਕ ਸੂਬਾ ਹੈ ਪੂਰਾ, ਤੇ ਉੱਥੇ ਜਾਤਾਂ ਸਭ ਜਾਤਾਂ ਤਾਂ ਅਣਗਿਣਤ ਨੇ। ਚੋਣ ਕਮਿਸ਼ਨ ਦਾ ਕੰਮ ਕੀ ਵੋਟਰ ਸੂਚੀ ਪਰਖਣਾ ਹੈ ਕਿ ਨਾਗਰਿਕਤਾ ਪਰਖਣਾ ਹੈ? ਸੁਪਰੀਮ ਕੋਰਟ ਦੇ ਵਿੱਚ ਇਹਨੂੰ ਲੈ ਕੇ 10-11 ਪਟੀਸ਼ਨਾਂ ਪਈਆਂ ਤੇ 10-11 ਪਟੀਸ਼ਨਾਂ ਦੇ ਹਵਾਲੇ ਨਾਲ ਸੁਪਰੀਮ ਕੋਰਟ 'ਚ ਇਕੱਠੀ ਸੁਣਵਾਈ ਹੋ ਰਹੀ ਹੈ। ਚੋਣ ਕਮਿਸ਼ਨ ਨੂੰ ਪੁੱਛਿਆ ਗਿਆ ਕਿ ਤੁਸੀਂ ਵੋਟਰ ਸੂਚੀ ਦੇ ਵਿੱਚ ਬੰਦੇ ਦਾ ਨਾਮ ਹੈ, ਉਹ ਕੰਮ ਜਦੋਂ ਰੂਟੀਨ 'ਚ ਕਾਰਵਾਈ ਹੁੰਦੀ ਹੈ ਤਾਂ ਉਹਦੇ ਤਹਿਤ ਜਾਂਚ ਪਰਖਿਆ ਜਾਂਦਾ ਕਿ ਇੱਥੇ ਦਾ ਵਸਨੀਕ ਹੈ, ਨਹੀਂ ਹੈ, ਸਾਰਾ ਕੁਝ ਹੈ। ਕਿ ਤੁਸੀਂ ਨਾਗਰਿਕਤਾ ਪਰਖਣ ਦਾ ਕੰਮ ਕਰੋਗੇ? ਕਿ ਤੁਹਾਡਾ ਇਹ ਕੰਮ ਹੈ ਕਿ ਆਪਣੇ ਪਿਓ ਦਾਦਿਆਂ ਦਾ ਹਿਸਾਬ ਕਿਤਾਬ ਦੱਸ? ਉਹ ਕਹਿੰਦੇ ਜੇ ਇਹੀ ਕੰਮ ਹੈ ਤਾਂ ਇਹ ਗ੍ਰਹਿ ਵਿਭਾਗ ਦੇਖ ਲੂਗਾ, ਤੇ ਤੁਹਾਨੂੰ ਚੋਣਾਂ ਦੇ ਬਿਲਕੁਲ ਨੇੜੇ ਜਾ ਕੇ ਹੀ ਵੋਟ ਸੁਧਾਈ ਦਾ ਕਿਉਂ ਕੰਮ ਹੈ? ਕਿਉਂਕਿ ਵਿਰੋਧੀ ਧਿਰਾਂ ਸਣੇ ਪਟੀਸ਼ਨ ਕਰਤਾ ਵੀ ਤੇ ਵਿਰੋਧੀ ਦਲ ਵੀ, ਕੱਲ੍ਹ ਤਾਂ ਵੱਡੀ ਰੈਲੀ ਵੀ ਕੀਤੀ ਵਿਰੋਧੀ ਦਲਾਂ ਨੇ ਮਿਲ ਕੇ। ਉਹ ਕਹਿੰਦੇ ਵੀ ਕਿ ਉਹਨਾਂ ਨੂੰ ਸ਼ੰਕਾ ਸ਼ੁਬਾ ਇਹ ਹੈ ਕਿ ਤੁਸੀਂ ਇੱਕ ਖਾਸ ਵਰਗ, ਖਾਸ ਫਿਰਕਾ ਤੇ ਇਹਦੇ ਨਾਲ ਨਾਲ ਉਹ ਧਿਰਾਂ ਨਿਸ਼ਾਨਦੇਹੀ ਕਰਕੇ ਜਿਹੜੀਆਂ ਤੁਹਾਨੂੰ ਪਤਾ ਹੈ bjp ਨੂੰ ਨਹੀਂ ਪੈਣੀਆਂ, ਤੁਸੀਂ ਉਹਨਾਂ ਨੂੰ ਵੋਟਰ ਸੂਚੀ ਚੋਂ ਬਾਹਰ ਕਰ ਰਹੇ ਹੋ। ਕਮਾਲ ਹੈ ਵੀ। ਤੇ ਇੱਧਰ ਇਹ ਤਾਂ ਹੁਣ ਰੱਬ ਜਾਣੇ ਜਾਂ ਵਿਰੋਧੀ ਧਿਰਾਂ ਨੂੰ ਸੱਚ ਪਤਾ ਹੋਊਗਾ ਕਿ ਉਹ ਸੱਚਮੁੱਚ ਲੋਕਾਂ ਲਈ, ਉਹਨਾਂ ਦੇ ਵੋਟ ਹੱਕ ਲਈ ਹੈ ਜਾਂ ਉਹਨਾਂ ਨਾਲ ਹੋ ਰਹੇ ਵਿਤਕਰੇ ਲਈ ਲੜ ਰਹੀਆਂ ਨੇ, ਜਾਂ ਉਹ ਬਿਹਾਰ ਜਿੱਤਣ ਲਈ ਤੇ ਫਿਰ ਗਾਂਹ ਹੈ ਸੰਸਦ ਦੇ ਵਿੱਚ ਆਪਣੀ ਪੈਰ ਜਮਾਈ ਕਰਨ ਲਈ ਉਹਦੇ ਲਈ ਲੜ ਰਹੀਆਂ ਨੇ, ਇਹ ਤਾਂ ਉਹ ਜਾਣਨ। ਪਰ ਮਾਮਲਾ ਸੁਪਰੀਮ ਕੋਰਟ 'ਚ ਹੈ। ਸੁਪਰੀਮ ਕੋਰਟ ਵੱਲੋਂ ਚੋਣ ਕਮਿਸ਼ਨ ਨੂੰ ਚੰਗੀਆਂ ਝਾੜਾਂ ਵੀ ਪੈ ਰਹੀਆਂ ਤੇ ਉਹਨਾਂ ਨੂੰ ਆਪਣੀ ਹਦੂਦ ਦੇ ਅੰਦਰ ਰਹਿਣ ਦੀ ਹਦਾਇਤ ਵੀ ਹੋ ਰਹੀ ਹੈ। ਪਰ ਲੋਕ ਇਸ ਨੂੰ ਵੱਡੀ ਰਾਜਨੀਤਿਕ ਰੂਪ 'ਚ ਦੇਖ ਰਹੇ ਨੇ। ਔਰ ਜਿਵੇਂ ਮਤਲਬ ਕਿ ਤ੍ਰਿਣਮੂਲ congress ਦੀ ਐਮਪੀ ਉਹਨੇ ਕਿਹਾ ਕਿ ਵੀ ਇਹ ਕਾਰਵਾਈ ਬਿਹਾਰ ਤੱਕ ਨਹੀਂ, ਇਹ ਕੱਲ੍ਹ ਨੂੰ ਪੱਛਮੀ ਬੰਗਾਲ ਤੱਕ ਵੀ ਆਊਗੀ। ਇਹ ਪੱਛਮੀ ਬੰਗਾਲ ਤੱਕ ਨਹੀਂ ਜਨਾਬ, ਇਹ ਪੂਰੇ ਮੁਲਕ ਤੱਕ ਆਊਗੀ, ਪੰਜਾਬ ਤੱਕ ਵੀ ਆਊਗੀ। ਪੰਜਾਬ ਦੀਆਂ ਰਾਜਨੀਤਿਕ ਧਿਰਾਂ ਇਸ ਮਸਲੇ ਤੇ ਚੁੱਪ ਕਿਉਂ ਨੇ, ਸਵਾਲ ਇਹ ਵੀ ਖੜ੍ਹਾ ਹੈ। ਬਹੁਤ ਸ਼ੁਕਰੀਆ।